ਮੇਰਾ ਨਾਮ ਜੈ ਢੀਂਗਰਾ ਔਰ ਮੇਰੀ ਜਿਹੜੀ ਕੰਪਨੀ ਹੈ, that company is Prime Foods। Prime Foods ਦੇ ਨਾਂ ਤੇ ਅਸੀਂ ਕੰਮ ਕਰਦੇ ਹਾਂ। ਔਰ ਇੱਥੇ ਜਿੱਥੇ ਤੱਕ ਕੰਮ ਕਰਨ ਦਾ ਤਾਲੁਕ ਹੈ ਜਾਂ ਐਕਸਪੀਰੀਅੰਸ ਦੀ ਆਪਾਂ ਗੱਲ ਕਰੀਏ ਤਾਂ that experience is very very rich experience, ਕਿਉਂਕਿ ਮੈਂ ਇਹ ਕਹਾਂਗਾ ਕਿ ਮੇਰੇ ਪੈਦਾ ਹੋਣ ਤੋਂ ਪਹਿਲੇ ਅਸੀਂ ਇਸ ਲਾਈਨ ਨੂੰ ਜਾਣਦੇ ਹਾਂ। ਮੇਰੇ ਫਾਦਰ ਸਾਹਿਬ ਕਰਦੇ ਸੀ, ਅਰਾਊਂਡ 72 ਇਅਰਸ ਹੋ ਗਏ ਤੇ ਮੇਰੀ ਤੇ ਏਜ ਹੀ 65 ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਬੜਾ ਰਿਚ ਐਕਸਪੀਰੀਅੰਸ ਸੀ ਸਾਡਾ ਸਵੀਟਸ ਲਾਈਨ ਦਾ, ਮਿਠਾਈ ਲਾਈਨ ਦਾ ਔਰ ਡੇਅਰੀ ਲਾਈਨ ਦਾ, ਇਹ ਸਾਰਾ ਰਿਹਾ। ਔਰ ਇੱਥੇ 2010 ਤੋਂ ਅਸੀਂ ਇੱਥੇ ਯੂਨਿਟ ਬਣਾਇਆ। ਇਸ ਤੋਂ ਪਹਿਲੇ ਅਸੀਂ ਟਰਾਂਸਪੋਰਟ ਨਗਰ ਵੱਲ ਸੀ, ਉਹ ਯੂਨਿਟ ਬਣਾਇਆ ਔਰ ਇੱਥੇ ਅਸੀਂ ਕੰਮ ਕਰ ਰਹੇ ਹਾਂ। ਅਸੀਂ ਆਲਮੋਸਟ ਜਿੰਨੀ ਟ੍ਰੈਡੀਸ਼ਨਲ ਸਵੀਟਸ ਹੈ, ਉਹ ਸਾਰੀਆਂ ਅਸੀਂ ਬਣਾਉਂਦੇ ਹਾਂ। ਔਰ ਕਨਸੈਪਟ ਹੈ ਬੇਸਿਕਲੀ ਸਾਡਾ ਹੋਲਸੇਲ ਕਨਸੈਪਟ ਹੈ ਔਰ ਸਾਡਾ ਇੱਕ ਆਊਟਲੈਟ ਜਿਹੜਾ ਹੈ ਬਾਹਰ ਹੈ, ਫੈਕਟਰੀ ਦੇ ਬਾਹਰ, ਔਰ ਇੱਕ ਆਊਟਲੈਟ ਸਾਡਾ ਤਾਜਪੁਰ ਰੋਡ ਤੇ ਵੀ ਹੈ ਛੋਟਾ ਜਿਹਾ। ਬਟ ਉਹ ਆਊਟਲੈਟ ਇਹੀ ਹੈ ਕਿ ਟੂ ਸਰਵ ਦਾ ਸੁਸਾਇਟੀ, ਕਿਉਂਕਿ ਉੱਥੇ ਪ੍ਰਾਈਸਿਸ ਬੜੇ ਰੀਜ਼ਨੇਬਲ ਹੈ ਔਰ ਕੁਆਲਿਟੀ ਨੰਬਰ 1 ਹੈ। ਆਫ ਕੋਰਸ ਕੋਈ ਕਿਸੇ ਤਰੀਕੇ ਦੀ ਅਡਲਟ੍ਰੇਸ਼ਨ ਨਹੀਂ ਹੁੰਦੀ। ਔਰ 2010 ਵਿੱਚ ਅਸੀਂ ਇੱਥੇ ਯੂਨਿਟ ਸਟਾਰਟ ਕੀਤਾ ਸੀ ਔਰ ਹੋਲਸੇਲ ਦੇ ਨਾਲ ਨਾਲ, ਇਹ ਦੋ ਆਊਟਲੈਟਸ ਦੇ ਨਾਲ ਨਾਲ ਸਾਡਾ ਜਿਹੜਾ ਐਕਸਪੋਰਟ ਦਾ ਵੀ ਹੈ ਕਿ ਅਸੀਂ ਜਿਹੜੀ ਕੈਨੇਡਾ, US, Australia, ਅਸੀਂ ਕੁਝ ਐਕਸਪੋਰਟ ਵੀ ਕਰਦੇ ਹਾਂ ਮਿਠਾਈ।
ਤਾਂ ਜਿਹੜੇ ਆਪਾਂ ਪ੍ਰੋਡਕਟ ਬਣਾ ਰਹੇ ਹਾਂ, ਇਹਦੇ ਵਿੱਚ ਆਪਣਾ ਸਪੈਸ਼ਲ ਪ੍ਰੋਡਕਟ ਕਿਹੜਾ ਹੈ ਕਿ ਜਿਹੜਾ ਆਪਾਂ ਕਹਿ ਸਕਦੇ ਕਿ ਆਹ ਮੇਰਾ ਬੈਸਟ ਹੈ?
ਜੇ ਆਪਾਂ ਗੱਲ ਕਰੀਏ ਬੈਸਟ ਤਾਂ ਸਾਰੇ ਹੀ ਬੈਸਟ ਹੈ, ਆਪਾਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਕਿ ਬੈਸਟ, ਲੇਕਿਨ ਫਿਰ ਵੀ ਜੋ ਸਾਡੀ ਇੱਕ ਸਪੈਸ਼ਲਿਟੀ ਜਿਹੜੀ ਰਹੀ ਹੈ, that speciality is ਸੋਨ ਪਾਪੜੀ, ਪਤੀਸਾ ਔਰ ਟੋਡਾ ਜਿਹੜਾ ਸੀ, ਉਹ ਸਾਡੀ ਸਪੈਸ਼ਲਿਟੀ ਰਹੀ ਹੈ, ਅਸੀਂ ਜਿਹੜਾ ਸ਼ੁਰੂ ਤੋਂ ਬਣਾਉਂਦੇ ਰਹੇ ਹਾਂ। ਬਾਕੀ ਅਦਰਵਾਈਜ਼ ਮਿਠਾਈ ਤਾਂ ਸਾਰੀ ਦੀ ਸਾਰੀ ਹੀ ਅੱਛੀ ਹੈ, ਜਿੰਨੀ ਵੀ ਬਣਾਉਂਦੇ ਹਾਂ।
ਲੋਕਲ ਲੁਧਿਆਣੇ ਦੇ ਵਿੱਚ ਵੀ ਡਿਲੀਵਰ ਕਰਦੇ ਹੋ?
ਹਾਂ, ਕੁਛ ਲੁਧਿਆਣਾ 'ਚ ਵੀ ਡਿਲੀਵਰ ਹੁੰਦਾ ਹੈ ਅੱਛੇ ਕਾਊਂਟਰਸ ਤੇ। ਅਸੀਂ ਜਿਹੜਾ ਕੰਮ ਵੀ ਕਰਦੇ ਹਾਂ, ਉਹ ਅੱਛੇ ਕਾਊਂਟਰਸ ਨਾਲ ਕਰਦੇ ਹਾਂ।
ਤੇ ਲੁਧਿਆਣਾ, ਪੰਜਾਬ ਜਾਂ ਪੰਜਾਬ ਤੋਂ ਬਾਹਰ ਵੀ ਜਾਂਦੀ ਮਠਿਆਈ?
ਯਾ, ਪੰਜਾਬ ਤੋਂ ਬਾਹਰ ਵੀ ਹੈ। It's some parts of Haryana, ਕੁਝ ਪਾਰਟਸ ਵੈਸਟਰਨ ਯੂਪੀ ਦੇ ਬਾਹਰ ਵੀ ਆਪਾਂ।
ਸਰ, ਜਿਹੜੀ ਤੁਸੀਂ ਡਿਲੀਵਰੀ ਕਰਦੇ ਹੋ, ਇਹ ਕਿਸ ਤਰ੍ਹਾਂ ਐਜ਼ ਏ ਤੁਸੀਂ ਟਰਾਂਸਪੋਰਟੇਸ਼ਨ ਦੇ ਥਰੂ ਜਾਂ ਕੋਈ ਆਪਣਾ ਤੁਸੀਂ ਆਪਣੇ ਹੀ ਕੋਈ ਟਰਾਂਸਪੋਰਟੇਸ਼ਨ?
ਸਾਡੇ ਕੋਲ ਆਪਣਾ ਵੀ ਹੈ, ਜਿਹੜਾ ਅਸੀਂ ਪੰਜਾਬ ਵਿੱਚ ਥੋੜਾ ਬਹੁਤ ਕਰਨਾ ਹੁੰਦਾ ਹੈ, ਆਪਣੇ ਵੀ ਸਾਡੇ ਕੋਲ ਹੈ ਡਿਲੀਵਰੀ ਸਿਸਟਮ। ਅਦਰਵਾਈਜ਼ ਫਿਰ ਲੌਜਿਸਟਿਕ ਹਾਇਰ ਕਰ ਲਿਆ ਜਾਂਦਾ ਜਿਹੜਾ ਬਾਹਰ ਦਾ।
ਅੱਛਾ, ਅੱਜ ਕੱਲ੍ਹ ਸਾਰੇ ਜਦੋਂ ਤਿਉਹਾਰ ਆਉਂਦੇ ਨੇ, ਤਿਉਹਾਰਾਂ ਦੇ ਨੇੜੇ ਜਿਸ ਤਰ੍ਹਾਂ ਨਕਲੀ ਪਨੀਰ, ਨਕਲੀ ਖੋਇਆ ਜਾਂ ਨਕਲੀ ਕਈ ਕਈ ਲੋਕ ਤਿਆਰ ਕਰਦੇ ਨੇ, ਕਈ ਚੀਜ਼ਾਂ ਨਿਕਲ ਕੇ ਬਾਹਰ ਆਉਂਦੀਆਂ ਨੇ, ਠੀਕ ਹੈ ਨਾ? ਲੇਕਿਨ ਜਿਹੜੀ ਤੁਹਾਡੀ ਮਠਿਆਈ ਹੈਗੀ ਆ, ਉਹਦੇ ਚ ਅਸੀਂ ਹੁਣੇ ਤੋਂ ਟੇਸਟ ਕਰਕੇ ਦੇਖਿਆ ਸੀਗਾ ਵੀ ਰਸ ਮਲਾਈ ਖਾਧੀ ਹੈ, ਸਾਨੂੰ ਬਹੁਤ ਮਤਲਬ ਕਿ ਅੱਛੀ ਲੱਗੀ, ਬਹੁਤ ਟੇਸਟੀ ਲੱਗੀ। ਜਿਹੜੇ ਲੋਕ ਇਹ ਚੀਜ਼ਾਂ ਨਕਲੀ ਬਣਾਉਂਦੇ ਨੇ, ਨਕਲੀ ਦੁੱਧ ਵੀ ਤਿਆਰ ਹੋ ਜਾਂਦਾ, ਨਕਲੀ ਖੋਇਆ ਵੀ ਤਿਆਰ ਕਰ ਲੈਂਦੇ ਆ, ਉਹਨਾਂ ਦੇ ਮੁਕਾਬਲੇ ਦੇ ਵਿੱਚ ਜਿਹੜੀ ਤੁਹਾਡੀ ਮਠਿਆਈ ਹੈ, ਮਤਲਬ ਕਿ ਇਹ ਦੇਖੋ, ਉਹ ਤਾਂ ਚੀਜ਼ ਇੱਕ ਨਕਲੀ ਹੋ ਗਈ, ਤੁਹਾਡੀ ਇੱਥੇ ਬਿਲਕੁਲ ਸ਼ੁੱਧਤਾ ਹੋਏਗੀ ਸਾਰੀ। ਤੁਸੀਂ ਇਹਦੇ ਵਿੱਚ ਕੋਈ ਦੇਸੀ ਘਿਓ ਦੀ ਵੀ ਕੋਈ ਸਪੈਸ਼ਲ ਮਠਿਆਈ ਬਣਾਉਂਦੇ?
ਨਹੀਂ, ਐਜ਼ ਸੱਚ ਸਾਡਾ ਕੋਈ ਦੇਸੀ ਘੀ ਦਾ ਕਨਸੈਪਟ ਨਹੀਂ ਹੁੰਦਾ। ਅੱਛਾ। ਹਾਂ, ਅਸੀਂ ਜਿੰਨਾ ਵੀ ਸਾਡੇ ਕੋਲ ਇੱਥੇ ਜਿਹੜੇ ਹੈ ਉਹ ਅਡਾਨੀ ਵਿਲਮਾਰ ਨਾਲ ਅਸੀਂ ਡੀਲ ਕਰਦੇ ਹਾਂ, ਜਿਹੜੇ ਐਡੀਬਲ ਆਇਲਸ ਹੈ ਉਹਨਾਂ ਦੇ ਯੂਜ਼ ਹੁੰਦੇ ਆ, ਔਰ ਜੋ ਕੁਝ ਵੀ ਹੈ ਉਹ ਸਾਰੀ ਸਟੈਂਡਰਡ ਆਈਟਮ ਹੈ, ਲੇਕਿਨ ਦੇਸੀ ਘੀ ਦਾ ਅਸੀਂ ਕੋਈ ਇਹਦੇ ਚ ਯੂਜ਼ ਨਹੀਂ ਹੁੰਦਾ ਸਾਡਾ।
ਤੇ ਮਠਿਆਈ ਦੀ ਜਿਹੜੀ ਕੀਮਤ ਸਰ ਤੁਹਾਡੀ, ਅੱਛਾ, ਜੇ ਕੋਈ ਰਿਟੇਲ ਚ ਲੈਣਾ ਆ ਜੇ, ਉਹਨੂੰ ਵੀ ਤੁਸੀਂ ਕਰਦੇ ਹੋ? ਰਿਟੇਲ ਵਾਸਤੇ ਵੀ ਕੋਈ ਆਊਟਲੈਟਸ ਤੁਸੀਂ?
ਐਗਜ਼ੈਕਟਲੀ, ਰਿਟੇਲ ਆਊਟਲੈਟ ਸਾਡਾ ਬਾਹਰ ਹੈਗਾ, ਫੈਕਟਰੀ ਦੇ ਬਾਹਰ ਰਿਟੇਲ ਆਊਟਲੈਟ ਹੈ, ਜਿੱਥੇ ਸਾਡੀ ਪ੍ਰਾਈਸਿਸ ਜਿਹੜੀ ਹੈ ਉਹ ਬੈਸਟ ਮਾਰਕੀਟ ਦੇ ਮੁਕਾਬਲੇ ਜਿਹੜਾ ਉਹ that prices 25 ਤੋਂ 30% ਤਾਈਂ ਅਸੀਂ ਜਿਹੜਾ ਉਹ ਇੱਥੇ ਛੂਟ ਸਾਡੀ ਮਾਰਕੀਟ ਤੋਂ ਘੱਟ ਪ੍ਰਾਈਸਿਸ ਸਾਡੀਆਂ ਹੁੰਦੀਆਂ।